Punjabi Cook Spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਸਟਫਡ ਮੂੰਗ ਦਾਲ ਡੋਸਾ ਜਾਂ ਸਟਫਡ ਚੀਲਾ ਵੀ ਕਹਿ ਸਕਦੇ ਹੋ, ਜੋ ਟੇਸਟੀ ਤਾਂ ਬਣਦਾ ਹੀ ਹੈ ਪਰ ਇਸ ਦੇ ਹੈਲਥ ਬੈਨੀਫਿਟਸ ਵੀ ਬਹੁਤ ਜ਼ਿਆਦਾ ਹੁੰਦੇ ਹਨ। ਤੇ ਆਓ ਰੈਸਪੀ ਸ਼ੁਰੂ ਕਰਦੇ ਹਾਂ। ਰੈਸਪੀ ਲਈ ਸਭ ਤੋਂ ਪਹਿਲਾਂ ਆਪਾਂ 1 ਕੱਪ ਮੂੰਗੀ ਦੀ ਦਾਲ ਨੂੰ 2 ਤੋਂ 3 ਘੰਟੇ ਲਈ ਭਿਗੋ ਕੇ ਰੱਖ ਦੇਣਾ ਹੈ। ਇਹ ਦਾਲ ਨੂੰ ਹੁਣ 2 ਤੋਂ 3 ਘੰਟੇ ਹੋ ਚੁੱਕੇ ਹਨ ਤੇ ਹੁਣ ਆਪਾਂ ਇਸ ਦਾ ਪਾਣੀ ਅਲੱਗ ਕਰ ਲੈਂਦੇ ਹਾਂ। ਪਾਣੀ ਨੂੰ ਅਲੱਗ ਕਰਨ ਲਈ ਮੈਂ ਇੱਥੇ ਇੱਕ ਬਾਉਲ ਦੇ ਉੱਤੇ ਇੱਕ ਛਾਣਨੀ ਨੂੰ ਰੱਖ ਲਿਆ ਹੈ ਤੇ ਇਸ ਦੇ ਵਿੱਚ ਹੁਣ ਮੈਂ ਪਾਣੀ ਨੂੰ ਸੈਪਰੇਟ ਕਰ ਦੇਵਾਂਗੀ। ਇੰਨੇ 'ਚ ਆਪਣਾ ਪਾਣੀ ਸੈਪਰੇਟ ਹੋ ਰਿਹਾ ਹੈ ਤੇ ਤੁਸੀਂ ਫਟਾਫਟ ਮੇਰੇ ਚੈਨਲ ਪੰਜਾਬੀ ਕੁੱਕ ਸਪੋਟ ਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਦਬਾਉਣਾ ਬਿਲਕੁਲ ਨਾ ਭੁੱਲਣਾ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲਦਾ ਰਹੇ ਤੇ ਮੈਂ ਤੁਹਾਡੇ ਵਾਸਤੇ ਕੁਕਿੰਗ ਵੀਡੀਓਜ਼ ਬਣਾਉਂਦੀ ਰਵਾਂ। ਹੁਣ ਆਪਣਾ ਪਾਣੀ ਬਿਲਕੁਲ ਅਲੱਗ ਹੋ ਚੁੱਕਾ ਹੈ ਤੇ ਆਪਣੀ ਦਾਲ ਵੀ ਅਲੱਗ ਹੋ ਚੁੱਕੀ ਹੈ। ਹੁਣ ਆਪਾਂ ਇਸ ਨੂੰ ਮਿਕਸੀ ਜਾਰ ਵਿੱਚ ਪੀਸ ਲਵਾਂਗੇ। ਇਸ ਤੋਂ ਪਹਿਲਾਂ ਆਪਾਂ ਹੋਰ ਇਨਗਰੀਡੀਐਂਟਸ ਦੀ ਸਟਫਿੰਗ ਲਈ ਤਿਆਰੀ ਕਰ ਲੈਂਦੇ ਹਾਂ। ਇੱਥੇ ਮੈਂ ਸਟਫਿੰਗ ਕਰਨ ਲਈ ਪਨੀਰ ਨੂੰ ਕਰੰਬਲ ਕਰਕੇ ਲੈ ਲਿਆ ਹੈ। ਇਹ ਘਰ ਦਾ ਬਣਿਆ ਹੋਇਆ ਫਰੈਸ਼ ਪਨੀਰ ਹੈ। ਥੋੜ੍ਹੇ ਜਿਹੇ ਪਿਆਜ਼ ਵੀ ਇੱਥੇ ਮੈਂ ਬਰੀਕ ਬਰੀਕ ਕੱਟ ਲਏ ਹਨ। ਇੱਕ ਵੱਡੇ ਸਾਈਜ਼ ਦੇ ਟਮਾਟਰ ਨੂੰ ਵੀ ਮੈਂ ਇੱਥੇ ਬਰੀਕ ਕੱਟ ਲਿਆ ਹੈ। ਟਮਾਟਰਾਂ ਦੇ ਮੈਂ ਆਊਟਰ ਪਾਰਟ ਨੂੰ ਲਿਆ ਹੈ, ਬੀਜਾਂ ਨੂੰ ਮੈਂ ਅਲੱਗ ਕਰ ਦਿੱਤਾ ਹੈ। ਥੋੜ੍ਹਾ ਜਿਹਾ ਹਰਾ ਧਨੀਆ ਵੀ ਕੱਟ ਕੇ ਲੈ ਲਿਆ ਹੈ। ਤੇ ਇੱਥੇ ਮੈਂ 5 ਤੋਂ 7 ਕਲੀਆਂ ਲਸਣ ਦੀਆਂ, ਇੱਕ ਵੱਡੀ ਹਰੀ ਮਿਰਚ ਤੇ 1 ਇੰਚ ਅਦਰਕ ਦਾ ਟੁਕੜਾ ਵੀ ਮੈਂ ਇੱਥੇ ਲੈ ਲਿਆ ਹੈ। ਤੇ ਹੁਣ ਆਪਾਂ ਮਿਕਸੀ ਜਾਰ ਵਿੱਚ ਦਾਲ ਨੂੰ ਪੀਸ ਲੈਂਦੇ ਹਾਂ। ਦਾਲ ਵਿੱਚ ਮੈਂ ਅਦਰਕ, ਲਸਣ ਤੇ ਹਰੀ ਮਿਰਚ ਨੂੰ ਐਡ ਕਰ ਦਿੱਤਾ ਹੈ ਤੇ ਥੋੜ੍ਹਾ ਜਿਹਾ ਹਲਦੀ ਨੂੰ ਵੀ ਐਡ ਕਰ ਰਹੀ ਹਾਂ ਤਾਂ ਕਿ ਡੋਸੇ ਦਾ ਕਲਰ ਬਹੁਤ ਹੀ ਵਧੀਆ ਆਏਗਾ। ਹੁਣ ਮਿਕਸੀ ਜਾਰ ਨੂੰ ਲਿਡ ਲਗਾ ਕੇ ਆਪਾਂ ਇਸ ਦਾ ਫਾਈਨ ਪੇਸਟ ਬਣਾ ਲੈਣਾ ਹੈ। ਇੱਥੇ ਦਾਲ ਹੁਣ ਅੱਧੀ ਸਾਡੀ ਪਿਸ ਚੁੱਕੀ ਹੈ ਤੇ ਹੁਣ ਇਸ ਵਿੱਚ ਆਪਾਂ ਅੱਧਾ ਕੱਪ ਪਾਣੀ ਦਾ ਐਡ ਕਰ ਲੈਣਾ ਹੈ। ਪਹਿਲਾਂ ਆਪਾਂ ਕੋਈ ਵੀ ਪਾਣੀ ਐਡ ਨਹੀਂ ਕੀਤਾ ਸੀ, ਇਸ ਨਾਲ ਸਾਡਾ ਪੇਸਟ ਬਿਲਕੁਲ ਫਾਈਨ ਬਣ ਕੇ ਤਿਆਰ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਾਡਾ ਦਾਲ ਦਾ ਪੇਸਟ ਬਣ ਕੇ ਤਿਆਰ ਹੋਇਆ ਹੈ। ਤੇ ਇਸ ਦੇ ਨਾਲ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਤੁਸੀਂ ਵੇਖ ਸਕਦੇ ਹੋ ਸਾਰੀ ਦਾਲ ਸਾਡੀ ਅੱਛੀ ਤਰ੍ਹਾਂ ਪਿਸ ਚੁੱਕੀ ਹੈ। ਡੋਸੇ ਲਈ ਇੱਕ ਫਾਈਨ ਪੇਸਟ ਦਾਲ ਦਾ ਬਣ ਕੇ ਰੈਡੀ ਹੋ ਚੁੱਕਾ ਹੈ। ਤੇ ਹੁਣ ਆਪਾਂ ਇਸ ਨੂੰ ਅਲੱਗ ਮਿਕਸਿੰਗ ਬਾਉਲ ਵਿੱਚ ਪਲਟ ਲੈਂਦੇ ਹਾਂ ਤੇ ਸਾਰਾ ਮਿਕਸਚਰ ਹੁਣ ਆਪਾਂ ਕੱਢ ਲੈਣਾ ਹੈ। ਆਪਾਂ ਸਾਰਾ ਮਿਕਸਚਰ ਹੁਣ ਕੱਢ ਕੇ ਲੈ ਲਿਆ ਹੈ ਤੇ ਬਾਕੀ ਰਹਿੰਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਇਸ ਨੂੰ ਵੀ ਮਿਕਸਚਰ ਵਿੱਚ ਐਡ ਕਰ ਦਿੰਦੇ ਹਾਂ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੁਸੀਂ ਇਸ ਦੀ ਕੰਸਿਸਟੈਂਸੀ ਦੇਖ ਸਕਦੇ ਹੋ, ਇਸੇ ਤਰੀਕੇ ਨਾਲ ਹੀ ਤੁਸੀਂ ਕੰਸਿਸਟੈਂਸੀ ਰੱਖਣੀ ਹੈ। ਲਗਭਗ 1 ਕੱਪ ਪਾਣੀ ਸਾਡਾ ਇਸ ਬੈਟਰ ਵਿੱਚ ਪੈ ਚੁੱਕਾ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਸਵਾਦ ਅਨੁਸਾਰ ਨਮਕ ਨੂੰ ਵੀ ਐਡ ਕਰ ਲੈਣਾ ਹੈ। ਇੱਥੇ ਮੈਂ ਅੱਧਾ ਚਮਚ ਨਮਕ ਦਾ ਐਡ ਕਰ ਰਹੀ ਹਾਂ ਤੇ ਉਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈ। ਤੁਸੀਂ ਜਿਹੜੀ ਇਹ ਪਨੀਰ ਦੀ ਸਟਫਿੰਗ ਹੈ ਇਸ ਨੂੰ ਸਾਰੀਆਂ ਚੀਜ਼ਾਂ ਨੂੰ ਵੀ ਇਕੱਠੇ ਮਿਕਸ ਕਰਕੇ ਲੈ ਸਕਦੇ ਹੋ, ਜਿਵੇਂ ਆਪਾਂ ਪਨੀਰ ਦੇ ਪਰੌਂਠੇ ਬਣਾਉਂਦੇ ਹਾਂ। ਤੇ ਤੁਸੀਂ ਇਸ ਤਰੀਕੇ ਨਾਲ ਜਿਵੇਂ ਮੈਂ ਲਿੱਤੇ ਹਨ ਅਲੱਗ-ਅਲੱਗ ਵੀ ਲੈ ਸਕਦੇ ਹੋ ਤੇ ਅਲੱਗ-ਅਲੱਗ ਵੀ ਡੋਸੇ ਉੱਪਰ ਆਪਾਂ ਸਪ੍ਰਿੰਕਲ ਕਰ ਦੇਵਾਂਗੇ। ਹੁਣ ਤਵੇ ਉੱਪਰ ਆਪਾਂ ਥੋੜ੍ਹਾ ਜਿਹਾ ਪਾਣੀ ਸਪ੍ਰਿੰਕਲ ਕਰ ਲਿਆ ਹੈ ਤਾਂ ਕਿ ਤਵੇ ਦਾ ਟੈਂਪਰੇਚਰ ਨੋਰਮਲ ਹੋ ਜਾਵੇ। ਹੁਣ ਆਪਾਂ ਫਲੇਮ ਨੂੰ ਲੋ ਰੱਖਾਂਗੇ ਤੇ ਇੱਕ ਵੱਡਾ ਸਪੂਨ ਆਪਾਂ ਬੈਟਰ ਦਾ ਇਸ ਦੇ ਉੱਪਰ ਪਾ ਦਿੱਤਾ ਹੈ ਤੇ ਹਲਕੇ ਹੱਥਾਂ ਨਾਲ ਮਿੱਡ ਤੋਂ ਸ਼ੁਰੂ ਕਰਦੇ ਹੋਏ ਇਸ ਬੈਟਰ ਨੂੰ ਆਪਾਂ ਸਾਈਡਾਂ ਤੋਂ ਫੈਲਾਉਂਦੇ ਜਾਣਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਾਂ ਹਲਕੇ ਹੱਥਾਂ ਨਾਲ ਇਹਨੂੰ ਫੈਲਾਉਂਦੇ ਜਾਵਾਂਗੇ।
ਹੁਣ ਸਾਡਾ ਪਰਫੈਕਟ ਸ਼ੇਪ ਦਾ ਡੋਸਾ ਤਵੇ ਉੱਪਰ ਫੈਲ ਚੁੱਕਾ ਹੈ ਤੇ ਇਸ ਦੇ ਉੱਪਰ ਹੁਣ ਆਪਾਂ ਸਟਫਿੰਗ ਨੂੰ ਐਡ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਪਨੀਰ ਨੂੰ ਐਡ ਕਰ ਰਹੀ ਹਾਂ। ਇਹ ਬਹੁਤ ਹੀ ਹੈਲਦੀ ਰੈਸਪੀ ਬਣ ਕੇ ਤਿਆਰ ਹੁੰਦੀ ਹੈ। ਸਾਨੂੰ ਇਸ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ ਹੈ। ਇਹ ਇੱਕ ਹਾਈ ਪ੍ਰੋਟੀਨ ਰੈਸਪੀ ਹੈ। ਵੈਜੀਟੇਰੀਅਨ ਵਾਸਤੇ ਇਹ ਬਹੁਤ ਹੀ ਫਾਇਦੇਮੰਦ ਹੈ। ਹੁਣ ਥੋੜ੍ਹੇ ਜਿਹੇ ਆਪਾਂ ਪਿਆਜ਼ ਵੀ ਐਡ ਕਰ ਲੈਂਦੇ ਹਾਂ। ਦਾਲ ਵੀ ਤੇ ਪਨੀਰ ਵੀ ਦੋਨੋਂ ਪ੍ਰੋਟੀਨ ਰਿਚ ਹੁੰਦੇ ਹਨ। ਸਾਨੂੰ ਇਸ ਨੂੰ ਆਪਣੇ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ ਹੈ। ਇਸ ਨੂੰ ਤੁਸੀਂ ਬ੍ਰੇਕਫਾਸਟ ਵਿੱਚ ਵੀ ਬਣਾ ਸਕਦੇ ਹੋ ਤੇ ਈਵਨਿੰਗ ਸਨੈਕਸ ਵਿੱਚ ਵੀ ਬਣਾ ਸਕਦੇ ਹੋ। ਹੁਣ ਇਸ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਟਮਾਟਰ ਤੇ ਥੋੜ੍ਹਾ ਜਿਹਾ ਹਰੀ ਧਨੀਆ ਨੂੰ ਵੀ ਐਡ ਕਰ ਦਿੱਤਾ ਹੈ। ਇਸ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਮੈਂ ਇਸ ਦੇ ਉੱਪਰ ਨਮਕ ਸਪ੍ਰਿੰਕਲ ਕਰ ਰਹੀ ਹਾਂ ਤਾਂ ਕਿ ਸਾਰੀ ਸਟਫਿੰਗ ਫਿੱਕੀ ਫਿੱਕੀ ਨਾ ਲੱਗੇ। ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਨੂੰ ਐਡ ਕਰ ਲੈਣਾ ਹੈ। ਇਸ ਤੋਂ ਬਾਅਦ ਹੁਣ ਮੈਂ ਥੋੜ੍ਹੇ ਜਿਹੇ ਇਸ ਦੇ ਉੱਪਰ ਚਿੱਲੀ ਫਲੇਕਸ ਵੀ ਐਡ ਕਰਾਂਗੀ। ਚਿੱਲੀ ਫਲੇਕਸ ਨਾਲ ਵੀ ਇਸ ਦਾ ਫਲੇਵਰ ਵੱਧ ਜਾਂਦਾ ਹੈ। ਹੁਣ ਥੋੜ੍ਹੇ ਜਿਹੇ ਮੈਂ ਚਿੱਲੀ ਫਲੇਕਸ ਵੀ ਐਡ ਕਰ ਦਿੱਤੇ ਹਨ ਤੇ ਇਸ ਤੋਂ ਬਾਅਦ ਹੁਣ ਮੈਂ ਥੋੜ੍ਹੀ ਜਿਹੀ ਔਰੀਗੈਨੋ ਨੂੰ ਵੀ ਐਡ ਕਰ ਦੇਵਾਂਗੀ। ਚਿੱਲੀ ਫਲੇਕਸ ਤੇ ਔਰੀਗੈਨੋ ਪਾਉਣ ਨਾਲ ਬੱਚੇ ਵੀ ਇਸ ਨੂੰ ਬਹੁਤ ਹੀ ਖੁਸ਼ੀ ਨਾਲ ਖਾ ਲੈਂਦੇ ਹਨ। ਥੋੜ੍ਹਾ ਜਿਹਾ ਔਰੀਗੈਨੋ ਵੀ ਹੁਣ ਐਡ ਹੋ ਚੁੱਕਾ ਹੈ ਤੇ ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਥੋੜ੍ਹਾ ਉੱਪਰ ਇਸ ਦੇ ਉੱਪਰ ਘੀ ਸਪ੍ਰਿੰਕਲ ਕਰ ਦੇਵਾਂਗੇ ਤਾਂ ਕਿ ਡੋਸਾ ਉੱਪਰ ਤੱਕ ਚੰਗੀ ਤਰ੍ਹਾਂ ਪੱਕ ਜਾਵੇ। ਸਟਫਿੰਗ ਨੂੰ ਹੁਣ ਥੋੜ੍ਹਾ ਜਿਹਾ ਆਪਾਂ ਦਬਾ ਲੈਂਦੇ ਹਾਂ। ਡੋਸੇ ਉੱਪਰ ਥੋੜ੍ਹਾ ਜਿਹਾ ਹੁਣ ਮੈਂ ਦੇਸੀ ਘਿਓ ਨੂੰ ਪਾ ਰਹੀ ਹਾਂ। ਇਸ ਨਾਲ ਸਾਡਾ ਡੋਸਾ ਉੱਪਰ ਤੱਕ ਕ੍ਰਿਸਪੀ ਹੋ ਜਾਂਦਾ ਹੈ। ਸਾਨੂੰ ਡੋਸੇ ਨੂੰ ਪਲਟਣ ਦੀ ਵੀ ਲੋੜ ਨਹੀਂ ਪੈਂਦੀ। ਥੋੜ੍ਹਾ ਜਿਹਾ ਘਿਓ ਐਡ ਕਰਨ ਨਾਲ ਫਲੇਵਰ ਵਿੱਚ ਵੀ ਵਾਧਾ ਹੋ ਜਾਂਦਾ ਹੈ। ਡੋਸਾ ਸਾਡਾ ਵਧੀਆ ਤਿਆਰ ਹੋ ਜਾਂਦਾ ਹੈ। ਡੋਸੇ ਨੂੰ ਆਪਾਂ ਇੰਨਾ ਪਤਲਾ ਫੈਲਾਇਆ ਹੈ ਕਿ ਸਾਡੀ ਲੇਅਰ ਇੰਨੀ ਪਤਲੀ ਹੈ ਕਿ ਸਾਨੂੰ ਉੱਪਰ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਨੀਚੇ ਸਾਡਾ ਡੋਸਾ ਪੱਕ ਚੁੱਕਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਉੱਪਰਲੀ ਲੇਅਰ ਤੋਂ ਹੀ ਸਾਨੂੰ ਪਤਾ ਲੱਗ ਰਿਹਾ ਹੈ ਕਿ ਸਾਡਾ ਡੋਸਾ ਨੀਚੇ ਪੱਕ ਚੁੱਕਾ ਹੈ। ਉੱਪਰ ਹੀ ਬਰਾਊਨਿਸ਼ ਜਿਹੀ ਇਫੈਕਟ ਆਉਣਾ ਸ਼ੁਰੂ ਹੋ ਗਿਆ ਹੈ। ਹੁਣ ਆਪਾਂ ਡੋਸੇ ਨੂੰ ਪਲਟਣਾ ਸ਼ੁਰੂ ਕਰ ਦੇਵਾਂਗੇ। ਦੇਖੋ, ਡੋਸੇ ਨੇ ਆਪਣੇ ਆਪ ਹੀ ਤਵੇ ਨੂੰ ਛੋੜਨਾ ਸ਼ੁਰੂ ਕਰ ਦਿੱਤਾ ਹੈ। ਜਦੋਂ ਡੋਸਾ ਨੀਚੇ ਤੋਂ ਪੱਕ ਜਾਂਦਾ ਹੈ ਤਾਂ ਆਪਣੇ ਆਪ ਹੀ ਡੋਸਾ ਤਵੇ ਨੂੰ ਛੋੜਨਾ ਸ਼ੁਰੂ ਕਰ ਦਿੰਦਾ ਹੈ। ਹੁਣ ਆਪਾਂ ਡੋਸੇ ਨੂੰ ਹਲਕੇ ਹੱਥਾਂ ਨਾਲ ਤਵੇ ਤੋਂ ਉਤਾਰ ਲੈਂਦੇ ਹਾਂ। ਡੋਸੇ ਨੂੰ ਹੁਣ ਆਪਾਂ ਫੋਲਡ ਕਰ ਦੇਣਾ ਹੈ। ਤੁਸੀਂ ਵੇਖ ਸਕਦੇ ਹੋ ਕਿੰਨਾ ਕ੍ਰਿਸਪੀ ਸਾਡਾ ਡੋਸਾ ਬਣ ਕੇ ਤਿਆਰ ਹੋਇਆ ਹੈ। ਤੁਸੀਂ ਵੀ ਇਸ ਤਰੀਕੇ ਨਾਲ ਇਹ weight loss recipe ਜ਼ਰੂਰ ਟਰਾਈ ਕਰੋ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਡੋਸੇ ਨੂੰ ਮੈਂ ਖੱਟੀ ਮਿੱਠੀ ਚਟਨੀ ਨਾਲ ਸਰਵ ਕਰ ਰਹੀ ਹਾਂ। ਤੁਸੀਂ ਇਸ ਦੀ ਜਗ੍ਹਾ ਤੇ ਕੈਚਅਪ ਜਾਂ ਗ੍ਰੀਨ ਚਟਨੀ ਵੀ ਲੈ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਜ਼ਰੂਰ ਕਰੋ। ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ।